ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਮੇਰੇ ਯਾਰਾਂ ਦੋਸਤਾਂ ਦਾ? ਸਾਰੇ ਵੀਰ ਠੀਕ ਠਾਕ ਹੋ? ਆਪਾਂ ਜਾਂ ਗੱਲ ਕਰਾਂਗੇ ਜੀ ਵੀਜ਼ਿਆਂ ਬਾਰੇ ਕਿ ਕਿੰਨੇ ਪ੍ਰਕਾਰ ਦੇ ਵੀਜ਼ੇ ਹੁੰਦੇ ਆ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗਾ। ਇਸ ਵੀਡੀਓ ਦਾ ਬਹੁਤ ਸਾਰੇ ਵੀਰਾਂ ਨੂੰ ਇੰਤਜ਼ਾਰ ਸੀ, ਮੈਸੇਜ ਕਰਦੇ ਸੀਗੇ, ਦੇਰੀ ਲਈ ਮਾਫੀ। ਮੇਰਾ ਨਾਮ ਜੀ Yadwinder singh brar ਤੇ ਤੁਸੀਂ ਦੇਖ ਰਹੇ ਹੋ ਪੰਜਾਬੀ ਪੈਰਿਸ ਤੋਂ YouTube channel. ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਇਧਰਲੀ ਸਾਈਡ ਤੇ ਲਾਲ ਰੰਗ ਦਾ ਬਟਨ ਆ, ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਆਪਾਂ ਗੱਲ ਕਰਦੇ ਹਾਂ ਜੀ, ਸਭ ਤੋਂ ਇੱਕ ਨੰਬਰ ਦੇ ਉੱਤੇ ਵੀਜ਼ਾ ਆਉਂਦਾ ਟੂਰਿਸਟ ਵੀਜ਼ਾ, ਜਿਹਨੂੰ ਕਿ ਸ਼ੈਂਗਨ ਵੀਜ਼ਾ ਵੀ ਕਿਹਾ ਜਾਂਦਾ ਆ। ਇਹ ਵੀਜ਼ਾ 45 ਦਿਨ ਦਾ, ਮਹੀਨੇ ਦਾ ਜਾਂ 6 ਮਹੀਨਿਆਂ ਦਾ, ਬਹੁਤ ਘੱਟ ਚਾਂਸ ਹੁੰਦੇ ਆ ਕਿ 6 ਮਹੀਨੇ ਦਾ ਲੱਗੂਗਾ। ਮੈਕਸੀਮਮ 45 ਦਿਨ ਦਾ ਜਿਹੜਾ ਸ਼ੈਂਗਨ ਵੀਜ਼ਾ ਹੁੰਦਾ ਆ, ਇਹਦੇ ਉੱਪਰ ਆਪਾਂ ਘੁੰਮ ਫਿਰ ਸਕਦੇ ਹਾਂ, ਕੰਮ ਕਰਨ ਦੀ ਪਰਮਿਸ਼ਨ ਨਹੀਂ ਹੁੰਦੀ। ਆਪਣੇ ਬੰਦੇ ਕਹਿੰਦੇ ਨੇ ਵੀ ਸਾਡਾ ਇੱਕ ਵਾਰੀ ਪੈਰ ਧਰਾ ਦਿਓ, ਉਦੋਂ ਬਾਅਦ 2 ਦਿਨ ਦਾ ਹੀ ਵੀਜ਼ਾ ਹੋਵੇ, ਆਪਣੀ ਗੱਲ ਇਹੀ ਹੁੰਦੀ ਆ। ਤੇ ਸ਼ੈਂਗਨ ਵੀਜ਼ੇ ਦਾ ਮਤਲਬ ਇਹ ਹੁੰਦਾ ਹੈ, ਇਹਨੂੰ ਟੂਰਿਸਟ ਵੀਜ਼ਾ ਵੀ ਕਿਹਾ ਜਾਂਦਾ, ਸ਼ੈਂਗਨ ਵੀਜ਼ਾ ਵੀ ਕਿਹਾ ਜਾਂਦਾ, ਤੇ ਕੰਮ ਨਹੀਂ ਕਰ ਸਕਦੇ। ਬਾਅਦ 'ਚ ਆਪਣੇ ਬੰਦੇ ਕੀ ਕਰਦੇ ਆ, ਕੇਰਾਂ ਟੂਰਿਸਟ ਵੀਜ਼ੇ ਦੇ ਉੱਪਰ ਐਂਟਰ ਹੋ ਜਾਂਦੇ, ਉਸ ਤੋਂ ਬਾਅਦ ਇਲੀਗਲ ਹੋ ਕੇ ਕੰਮ ਕਰਦੇ ਆ। ਨੰਬਰ 2 ਦੇ ਉੱਤੇ ਆ ਜਾਂਦਾ ਜੀ ਬਿਜ਼ਨਸ ਵੀਜ਼ਾ। ਬਿਜ਼ਨਸ ਵੀਜ਼ੇ ਦੇ ਉੱਪਰ ਆਪਣਾ ਕੰਮ ਦੀ ਪ੍ਰਪੋਜ਼ਲ ਚਾਹੀਦੀ ਹੁੰਦੀ ਆ, ਅਗਲੀ ਕੰਟਰੀ ਦੇ ਵਿੱਚੋਂ ਕਿਹੜੀ ਕੰਪਨੀ ਆਪਾਂ ਨੂੰ ਕੰਮ ਦੇ ਉੱਪਰ ਬੁਲਾ ਰਹੀ ਆ, ਆਪਣੇ ਕੋਲੇ ਕੀ ਕੀ ਆਪਣੇ ਸਾਰੇ ਡਾਕੂਮੈਂਟ ਸ਼ੋਅ ਕਰਨੇ ਹੁੰਦੇ ਆ ਐਮਬੈਸੀ ਦੇ ਵਿੱਚ। ਬਿਜ਼ਨਸ ਵੀਜ਼ੇ ਵਾਸਤੇ ਕੰਮ ਦਾ ਸਾਰਾ ਡਿਟੇਲ ਹੁੰਦੀ ਆ ਵੀ ਇਸ ਕੰਪਨੀ 'ਚ ਕੰਮ ਕਰਨਾ ਆ, ਇੰਨੀ ਤਨਖਾਹ ਆ, ਮੈਂ ਇੱਥੇ ਰਹਿਣਾ ਆ। ਇਹ ਜਿਹੜਾ ਵੀਜ਼ਾ ਹੁੰਦਾ ਆ, ਇਹ 6 ਮਹੀਨਿਆਂ ਤੋਂ ਲੈ ਕੇ 10 ਸਾਲ ਤੱਕ ਦਾ ਹੁੰਦਾ ਤੇ ਬਾਅਦ 'ਚ ਇਹ ਜਿਹੜਾ ਵੀਜ਼ਾ ਆ ਵਰਕ ਪਰਮਿਟ ਦੇ ਵਿੱਚ ਵੀ ਕਨਵਰਟ ਹੋ ਜਾਂਦਾ ਹੁੰਦਾ ਇਨ ਫਿਊਚਰ, ਤੁਹਾਡੀ ਸੈਲਰੀ ਦੇ ਹਿਸਾਬ ਨਾਲ, ਜਾਂ ਤੁਹਾਨੂੰ ਕੰਪਨੀ ਦੇ ਵਿੱਚ ਤੁਸੀਂ ਚੰਗਾ ਕੰਮ ਕਰਦੇ ਹੋ ਤਾਂ ਕੰਪਨੀ ਤੁਹਾਨੂੰ ਪੱਕਾ ਕਰ ਲੈਂਦੀ ਆ। ਕੰਟਰੈਕਟ ਦੇ ਕੇ ਤੁਹਾਡਾ ਜਿਹੜਾ ਵੀਜ਼ਾ ਆ, ਇਹ ਟੈਂਪਰੇਰੀ ਵੀਜ਼ਾ ਜਿਹੜਾ ਹੁੰਦਾ ਆ, ਜਿੰਨੇ ਵੀ ਟਾਈਮ ਦਾ ਲੱਗਦਾ ਉਸ ਨੂੰ ਕਾਰਡ ਦੇ ਵਿੱਚ ਕਨਵਰਟ ਕਰਵਾ ਸਕਦੀ ਆ। ਯੂਰਪ ਦੀਆਂ ਵੱਖ-ਵੱਖ ਕੰਟਰੀਆਂ ਦੇ ਵਿੱਚ ਵੱਖ-ਵੱਖ ਕਾਨੂੰਨ ਨੇ ਵੱਖ-ਵੱਖ ਵੀਜ਼ਿਆਂ ਵਾਸਤੇ। ਇਹ ਇੱਕ ਮੈਂ ਸ਼ਾਰਟ ਵੀਡੀਓ ਬਣਵਾ ਰਿਹਾ ਕਿ ਤਾਂ ਜੋ ਤੁਹਾਨੂੰ ਸਾਰੇ ਵੀਜ਼ਿਆਂ ਦੀ ਜਿਹੜੀ ਕੈਟਾਗਰੀ ਆ ਉਹ ਚੰਗੀ ਤਰ੍ਹਾਂ ਸਮਝ ਲੱਗ ਸਕੇ ਕਿ ਕੀ ਕੀ ਹੁੰਦਾ ਹੈ ਇਹਨਾਂ ਦੇ ਵਿੱਚ। ਨੰਬਰ 3 ਦੇ ਉੱਪਰ ਆ ਗਿਆ ਜੀ ਸਟੱਡੀ ਵੀਜ਼ਾ। ਸਟੱਡੀ ਵੀਜ਼ੇ ਦਾ ਤੁਹਾਨੂੰ ਸਾਰੇ ਵੀਰਾਂ ਨੂੰ ਪਤਾ ਹੀ ਆ ਕਿ ਜਿਹੜੀ ਆਪਾਂ ਸਟੱਡੀ ਕੀਤੀ ਆਪਾਂ ਉਸ ਹਿਸਾਬ ਨਾਲ ਆਪਾਂ ਕਿਸੇ ਵੀ ਆਪਣਾ ਕਾਲਜ ਦੇ ਵਿੱਚ, ਕਿਸੇ ਵੀ ਕੰਟਰੀ ਦੇ ਵਿੱਚ ਆਪਾਂ ਐਡਮਿਸ਼ਨ ਲੈ ਸਕਦੇ ਹਾਂ। ਜਿਹੜੀ ਵੀ ਆਪਣੀ ਸਟੱਡੀ ਕੀਤੀ ਆ, ਜਿੰਨੀ ਆਪਣੀ ਸਟੱਡੀ ਹੋਊਗੀ, ਜਿੰਨਾ ਵੀ ਆਪਾਂ ਸਾਲ ਦੀ ਸਟੱਡੀ ਲੈਣੀ ਹੈ ਜਾਂ 2 ਸਾਲ ਦੀ ਲੈਣੀ, ਜਿੰਨਾ ਵੀ ਜਿਹੜਾ ਵੀ ਆਪਾਂ ਡਿਗਰੀ ਡਿਪਲੋਮਾ ਕਰਨਾ ਆ, ਉਸ ਹਿਸਾਬ ਨਾਲ ਜਿਹੜਾ ਕਿ ਆਪਾਂ ਨੂੰ ਵੀਜ਼ਾ ਦਿੱਤਾ ਜਾਂਦਾ। ਤੇ ਸਟੱਡੀ ਵੀਜ਼ਾ ਵੀ ਵੱਖ-ਵੱਖ ਕੰਟਰੀਆਂ ਦੇ ਵਿੱਚ ਵੱਖੋ ਵੱਖਰੇ ਕਾਨੂੰਨ ਨੇ। ਸਟੱਡੀ ਵੀਜ਼ਾ ਵੀ ਕਨਵਰਟ ਹੋ ਜਾਂਦਾ ਆ ਜੇਕਰ ਤੁਹਾਨੂੰ ਕੰਮ ਦਾ ਕੰਟਰੈਕਟ ਮਿਲਦਾ ਹੈ ਕਿਸੇ ਵੀ ਕੰਟਰੀ ਦੇ ਵਿੱਚ। ਯੂਰਪ ਦੀਆਂ ਵੱਖ-ਵੱਖ ਕੰਟਰੀਆਂ ਦੇ ਵੱਖ-ਵੱਖ ਜਿਹੜੇ ਕਾਨੂੰਨ ਨੇ। ਨੰਬਰ 4 ਦੇ ਉੱਪਰ ਆ ਜਾਂਦਾ ਜੀ ਆਪਣਾ ਮੈਰਿਜ ਵੀਜ਼ਾ। ਮੈਰਿਜ ਵੀਜ਼ੇ ਦੇ ਵਿੱਚ ਇਹ ਹੁੰਦਾ ਵੀ ਜਦੋਂ ਕੋਈ ਵੀ ਮੁੰਡਾ ਜਾਂ ਕੁੜੀ ਕਿਸੇ ਬਾਹਰਲੇ ਨਾਲ ਵਿਆਹ ਕਰਵਾਉਂਦਾ ਤਾਂ ਬਾਹਰਲੀ ਕੰਟਰੀ ਤੋਂ ਜਿਹੜੇ ਕਿ ਪੇਪਰ ਘੱਲੇ ਜਾਂਦੇ ਆ ਤੇ ਉਹ ਇੰਡੀਆ ਜਾਂਦੇ ਆ। ਜਦੋਂ ਇੰਡੀਆ ਫਿਰ ਉਹ ਉਸ ਕੰਟਰੀ ਦੀ ਐਮਬੈਸੀ ਦੇ ਵਿੱਚ ਜਮ੍ਹਾਂ ਕਰਵਾਏ ਜਾਂਦੇ ਜਿਹੜੀ ਕੰਟਰੀ ਤੋਂ ਮੈਰਿਜ ਦੇ ਪੇਪਰ ਆਏ ਹੁੰਦੇ ਆ। ਜਾਂ ਕੀ ਹੁੰਦਾ ਇਨ ਫਿਊਚਰ ਕਿ ਮੁੰਡਾ ਬਾਹਰੋਂ ਆਇਆ, ਕੁੜੀ ਇੰਡੀਆ ਦੇ ਵਿੱਚ ਆ ਤੇ ਉਹ ਮੁੰਡਾ ਇੰਡੀਆ ਤੋਂ ਇੰਡੀਆ ਆਉਂਦਾ ਤੇ ਵਿਆਹ ਹੁੰਦਾ ਆ, ਤੇ ਫਿਰ ਉਹ ਇੰਡੀਆ ਜਿਹੜੀ ਐਮਬੈਸੀ ਹੁੰਦੀ ਆ, ਮੰਨ ਲਓ ਫਰਾਂਸ ਦੀ ਐਮਬੈਸੀ, ਜਿੱਥੋਂ ਵੀ ਆਇਆ ਹੋਊ ਮੁੰਡਾ, ਉਸ ਐਮਬੈਸੀ ਦੇ ਵਿੱਚ ਪੇਪਰ ਜਿਹੜੇ ਆ ਕਿ ਜਮ੍ਹਾਂ ਕਰਵਾਏ ਜਾਂਦੇ ਤੇ ਫਿਰ ਜਿਹੜਾ ਆ ਉਹ ਮੈਰਿਜ ਵੀਜ਼ਾ ਲੱਗਦਾ ਆ।
ਤੇ ਬਾਕੀ ਆ ਜਾਂਦਾ ਜੀ ਵੀਜ਼ਾ 5 ਨੰਬਰ ਦੇ ਉੱਪਰ on arrival visa. On arrival ਵੀਜ਼ੇ ਦੇ ਉੱਪਰ ਮੈਂ ਵੀਡੀਓ ਪਹਿਲਾਂ ਬਣਾ ਚੁੱਕਿਆ ਹਾਂ। ਔਨ ਅਰਾਈਵਲ ਵੀਜ਼ਾ ਆਪਾਂ ਨੂੰ 50 ਤੋਂ ਉੱਪਰ ਕੰਟਰੀਆਂ ਦੇ ਵਿੱਚ ਐਂਟਰੀ ਹੈਗੀ ਹੈ ਇੰਡੀਅਨ ਪਾਸਪੋਰਟ ਦੇ ਉੱਪਰ। ਹੁਣ ਬਹੁਤ ਸਾਰੀਆਂ ਕੰਟਰੀਆਂ ਨੇ ਸਖਤਾਈ ਕਰਤੀ ਹੈ ਕਿਉਂਕਿ ਆਪਣੇ ਪੰਜਾਬੀ ਮੁੜਦੇ ਨਹੀਂ ਹੈਗੇ। ਸਰਬੀਆ ਹੋ ਗਿਆ, ਯੂਕਰੇਨ ਹੋ ਗਿਆ ਤੇ ਕਾਫੀ ਕੰਟਰੀਆਂ ਦੇ ਉੱਤੇ ਮੈਂ ਸਪੈਸ਼ਲ ਇੱਕ ਵੀਡੀਓ ਬਣਾਈ ਸੀਗੀ। ਜੇਕਰ ਤੁਸੀਂ ਨਹੀਂ ਦੇਖੀ ਤਾਂ ਥੱਲੇ ਚੈਨਲ ਦੇ ਉੱਪਰ ਬਹੁਤ ਸਾਰੀਆਂ ਵੀਡੀਓ ਨੇ, ਤੁਸੀਂ ਦੇਖ ਸਕਦੇ ਹੋ ਕਿ ਆਪਾਂ ਨੂੰ ਕਿਹੜੀਆਂ-ਕਿਹੜੀਆਂ ਕੰਟਰੀਆਂ ਦਾ ਔਨ ਅਰਾਈਵਲ ਵੀਜ਼ਾ ਮਿਲਦਾ ਹੈ। ਔਨ ਅਰਾਈਵਲ ਵੀਜ਼ਾ ਬਹੁਤ ਸਾਰੇ ਵੀਰਾਂ ਨੇ ਉਸ ਵੀਡੀਓ ਥੱਲੇ ਕਮੈਂਟ ਕੀਤੇ ਸੀਗੇ, ਭਾਜੀ ਕੀ ਹੁੰਦਾ ਹੈ, ਤੇ ਸ਼ਾਇਦ ਕਈਆਂ ਨੂੰ ਵੀਡੀਓ ਨਹੀਂ ਦੇਖੀ ਪੂਰੀ, ਅੱਧ ਦੇ ਵਿੱਚ ਹੀ ਕਮੈਂਟ ਕਰਤਾ। ਵੀਡੀਓ ਪਲੀਜ਼ ਸਾਰੀ ਸੁਣ ਲਿਆ ਕਰੋ, ਕਿਉਂਕਿ ਕਈ ਗੱਲਾਂ ਹੁੰਦੀਆਂ ਨੇ ਮੈਂ ਮੂਹਰੇ ਨਹੀਂ ਕਹਿੰਦਾ, ਬਾਅਦ ਚ ਐਂਡ ਤੇ ਮੈਂ ਕਹਿ ਦਿੰਦਾ ਹੁੰਦਾ ਆ। ਜਿਹੜਾ ਔਨ ਅਰਾਈਵਲ ਵੀਜ਼ਾ ਹੁੰਦਾ ਉਹਦਾ ਮਤਲਬ ਇਹ ਹੁੰਦਾ ਆ ਵੀ ਆਪਾਂ ਨੂੰ ਜਿਹੜਾ ਇੰਡੀਅਨ ਪਾਸਪੋਰਟ ਆ ਉਹਦੇ ਤੇ ਆਪਾਂ ਨੂੰ ਕਿਸੇ ਐਮਬੈਸੀ 'ਚ ਜਾਣ ਦੀ ਲੋੜ ਨਹੀਂ ਹੈਗੀ। ਆਪਾਂ ਸਿਰਫ ਇੰਡੀਆ ਤੋਂ, ਮੰਨ ਲਓ ਆਪਾਂ ਸਰਬੀਆ ਜਾਣਾ ਆ, ਸਰਬੀਆ ਦਾ ਆਪਾਂ ਨੂੰ ਵੀਜ਼ਾ ਜਿਹੜਾ ਆ ਔਨ ਅਰਾਈਵਲ ਆ, ਠੀਕ ਆ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਸਰਬੀਆ ਨੂੰ ਸਾਰਿਆਂ ਨੇ ਮੂੰਹ ਚੱਕ ਲੈਣਾ ਵੀ ਹਾਂ ਵੀ ਵੀਰ ਨੇ ਕਹਿ ਤਾ ਵੀ ਸਰਬੀਆ ਦਾ ਵੀਜ਼ਾ ਆ ਆਪਣਾ ਔਨ ਅਰਾਈਵਲ ਆ। ਮੈਂ ਇੱਕ ਤੁਹਾਨੂੰ ਇਨਫੋਰਮੇਸ਼ਨ ਦੇ ਰਿਹਾ ਆ, ਕਿਉਂਕਿ ਬਹੁਤ ਸਾਰੇ ਵੀਰ ਅਰਮੀਨੀਆ ਦਾ ਵੀਜ਼ਾ ਆ ਉਹ ਵੀ ਆਪਾਂ ਨੂੰ ਔਨ ਅਰਾਈਵਲ ਆ, ਉਹਦਾ ਲੱਖ ਲੱਖ ਡੇਢ ਡੇਢ ਲੱਖ ਰੁਪਈਆ ਦੇਈ ਜਾਂਦੇ। ਤੁਹਾਨੂੰ ਸਿਰਫ ਕੀ ਚਾਹੀਦਾ ਆ? ਟਿਕਟ ਚਾਹੀਦੀ ਆ ਆਉਣ ਜਾਣ ਦੀ, ਹੋਟਲ ਬੁਕਿੰਗ ਚਾਹੀਦੀ ਹੈ, ਟਰੈਵਲ ਇੰਸ਼ੋਰੈਂਸ ਚਾਹੀਦੀ ਹੈ, ਤੁਹਾਡੇ ਅਕਾਊਂਟ ਦੀ ਸਟੇਟਮੈਂਟ ਚਾਹੀਦੀ ਹੈ। ਇਹ ਤਿੰਨ ਥੋੜ੍ਹੇ ਜਿਹੇ ਡਾਕੂਮੈਂਟ ਚਾਹੀਦੇ ਨੇ। ਜੇਕਰ ਤੁਸੀਂ ਆਪ ਟਰਾਈ ਕਰੋ, ਇਹਨਾਂ ਦੀ ਐਮਬੈਸੀ 'ਚ ਜਾ ਕੇ ਪਤਾ ਪੁਤਾ ਕਰਕੇ ਤੁਸੀਂ ਆਪ ਖੁਦ ਫਾਈਲ ਤਿਆਰ ਕਰਕੇ ਖੁਦ ਤੁਸੀਂ ਆਪਣਾ ਜਿਹੜਾ ਔਨ ਅਰਾਈਵਲ ਵੀਜ਼ਾ ਜਿਹੜਾ ਆ ਤੁਸੀਂ ਲੈ ਸਕਦੇ ਹੋ। ਬਹੁਤ ਸੌਖਾ ਆ, ਕੋਈ ਔਖਾ ਨਹੀਂ ਹੈਗਾ। ਸਿਰਫ ਤੁਹਾਨੂੰ ਦਿੱਲੀ ਏਅਰਪੋਰਟ ਤੋਂ ਤੁਸੀਂ ਚੜ੍ਹਨਾ ਆ ਅਤੇ ਤੁਹਾਨੂੰ ਸਾਰੇ ਉਹਨਾਂ ਡਾਕੂਮੈਂਟ ਦੇਖਣੇ ਆ ਵੀ ਹਾਂ ਇਹਦੇ ਕੋਲ ਸਾਰੇ ਹੈਗੇ, ਅਤੇ ਉੱਥੇ ਜੋ ਤੁਸੀਂ ਜਾ ਕੇ ਅਰਮੀਨੀਆ ਜਾਂ ਸਰਬੀਆ ਜਿੱਥੇ ਵੀ ਤੁਸੀਂ ਜਾ ਰਹੇ ਹੋ ਔਨ ਅਰਾਈਵਲ ਵੀਜ਼ੇ ਦੀ ਜਿਹੜੀਆਂ ਕੰਟਰੀਆਂ ਪੈਂਦੀਆਂ ਨੇ, ਉੱਥੇ ਤੁਸੀਂ ਏਅਰਪੋਰਟ 'ਤੇ ਗੱਲਬਾਤ ਕਰ, ਤੁਹਾਨੂੰ ਗੱਲਬਾਤ ਕਰਨੀ ਆਉਣੀ ਚਾਹੀਦੀ, ਤੁਸੀਂ ਇੰਗਲਿਸ਼ ਬੋਲਦੇ ਹੋਣੇ ਚਾਹੀਦੇ ਹੋ। ਇਹ ਨਾ ਹੋਵੇ ਕਿ ਤੁਸੀਂ ਇੰਗਲਿਸ਼ ਦੇ ਵਿੱਚ ਤੁਸੀਂ ਨਾ ਬੋਲੋ ਅਤੇ ਤੁਸੀਂ ਗੱਲਬਾਤ ਕਰਨ ਲੱਗੇ ਤੁਸੀਂ ਅੜ ਜਾਵੋ। ਤੁਹਾਨੂੰ ਗੱਲਬਾਤ ਕਰਨੀ ਆਉਣੀ ਚਾਹੀਦੀ ਹੈ। ਔਨ ਅਰਾਈਵਲ ਵੀਜ਼ੇ ਦੇ ਵਿੱਚ ਸਭ ਤੋਂ ਜਿਹੜਾ ਮੇਨ ਪੁਆਇੰਟ ਆ, ਕੋਈ ਅਨਪੜ੍ਹ ਬੰਦਾ ਔਨ ਅਰਾਈਵਲ ਵੀਜ਼ੇ ਦਾ ਪੰਗਾ ਨਾ ਲਵੇ। ਅਤੇ ਬਾਕੀ ਡਿਟੇਲ ਦੇ ਵਿੱਚ ਵੀਡੀਓ ਦੇਖ ਲਿਓ, ਮੈਂ ਹੁਣ ਜਿੱਦਾਂ ਵੀਜ਼ਿਆਂ ਦੀ ਕੈਟਾਗਰੀ ਦੱਸ ਰਿਹਾ। ਅਤੇ ਨੰਬਰ 6 ਦੇ ਉੱਪਰ ਆ ਜਾਂਦਾ ਜੀ ਟ੍ਰਾਂਜ਼ਿਟ ਵੀਜ਼ਾ। ਇਹ ਜਿਹੜਾ ਵੀਜ਼ਾ ਹੁੰਦਾ 72 ਘੰਟਿਆਂ ਵਾਸਤੇ ਮਿਲਦਾ ਹੁੰਦਾ। ਐਗਜ਼ਾਮਪਲ ਦੇ ਤੌਰ 'ਤੇ ਜੇਕਰ ਕੋਈ ਬੰਦਾ ਕੈਨੇਡਾ ਜਾਂ ਅਮਰੀਕਾ ਨੂੰ ਜਾ ਰਿਹਾ, ਉਹਨਾਂ ਦੀ ਸਟੇ ਮੈਕਸੀਮਮ ਮਿਨੀਮਮ ਆਪਣਾ ਜਿਹੜੀ ਉਹਨਾਂ ਦੀ ਸਟੇ ਹੁੰਦੀ ਆ, ਜ਼ਿਆਦਾਤਰ ਫਰਾਂਸ ਦੇ ਵਿੱਚ ਸਟੇ ਹੁੰਦੀ ਆ, ਪੈਰਿਸ ਦੇ ਵਿੱਚ। ਇੰਡੀਆ ਤੋਂ ਫਰਾਂਸ, ਫਰਾਂਸ ਤੋਂ ਕੈਨੇਡਾ ਜਾਂ ਅਮਰੀਕਾ ਨੂੰ ਫਲਾਈਟਾਂ ਜਾਂਦੀਆਂ ਨੇ, ਅਤੇ ਉਹ ਜਿਹੜੇ ਹੁੰਦੇ ਆ ਕਿ ਵੀਜ਼ਾ ਉਹ ਲੈ ਸਕਦੇ ਵੀ ਅਸੀਂ ਇਸ ਕੰਟਰੀ ਦੇ ਵਿੱਚ ਘੁੰਮਣਾ ਹੈ, 72 ਘੰਟੇ ਉਹ ਵੀਜ਼ਾ ਵੈਲਿਡ ਹੁੰਦਾ, ਉਹਦੇ ਵਿੱਚ ਰਿਟਰਨ ਟਿਕਟ ਦਿਖਾਉਣੀ ਹੁੰਦੀ ਆ। ਬਹੁਤ ਸਾਰੇ ਏਜੰਟ ਕੀ ਕਰਦੇ ਇੰਡੀਆ ਤੋਂ ਕਹਿੰਦੇ ਕਿ ਤੁਸੀਂ ਉਸ ਕੰਟਰੀ ਦੇ ਵਿੱਚ ਜਾ ਵੜੋ, ਤੁਹਾਨੂੰ ਉੱਥੇ ਟ੍ਰਾਂਜ਼ਿਟ ਵੀਜ਼ਾ ਮਿਲ ਜੂਗਾ, ਪਰ ਉਹ ਵੀਜ਼ਾ ਨਹੀਂ ਦਿੰਦੇ, ਬਹੁਤ ਮੁਸ਼ਕਲ ਆ। ਹਰ ਇੱਕ ਕੰਟਰੀ ਦੇ ਆਪੋ ਆਪਣੇ ਵੱਖੋ ਵੱਖਰੇ ਜਿਹੜੇ ਆ ਕਿ ਕਾਨੂੰਨ ਨੇ।
ਅਤੇ ਬਾਕੀ ਤੁਹਾਨੂੰ ਮੈਂ ਸਾਰੇ ਵੀਜ਼ੇ ਦੱਸ ਹੀ ਦਿੱਤੇ ਆ ਜੀ। ਅਤੇ ਜਿਹੜਾ ਵੀਜ਼ਾ ਜੇਕਰ ਤੁਹਾਡਾ ਰਿਜੈਕਟ ਹੋਇਆ ਵਾ, ਉਹਦੇ ਕਾਰਨ ਇਹ ਜੇਕਰ ਤੁਹਾਡਾ ਟੂਰਿਸਟ ਵੀਜ਼ਾ ਰਿਜੈਕਟ ਹੋਇਆ ਵਾ ਤਾਂ ਤੁਸੀਂ ਸਟੱਡੀ ਵੀਜ਼ਾ ਅਪਲਾਈ ਕਰ ਲਓ। ਜੇਕਰ ਤੁਹਾਡਾ ਸਟੱਡੀ ਵੀਜ਼ਾ ਰਿਜੈਕਟ ਹੋਇਆ ਵਾ ਤਾਂ ਤੁਸੀਂ ਜਿਹੜਾ ਆ ਕੋਈ ਵਰਕ ਪਰਮਿਟ ਕਿਸੇ ਕੰਟਰੀ ਦਾ ਦੇਖ ਲਓ, ਜਾਂ ਜਿੱਦਾਂ ਕਈ ਕੰਟਰੀਆਂ ਨੇ, ਜਿੱਦਾਂ ਇਟਲੀ ਹੋ ਗਿਆ, ਉੱਥੇ ਖੇਤੀਬਾੜੀ ਵਾਲੇ ਪੇਪਰ ਭਰੇ ਜਾਂਦੇ ਆ, ਪੁਰਤਗਾਲ ਦੇ ਵਿੱਚ ਖੇਤੀਬਾੜੀ ਵਾਲੇ ਪੇਪਰ ਭਰੇ ਜਾਂਦੇ ਆ, ਗਰੀਸ ਦੇ ਵਿੱਚ ਖੇਤੀਬਾੜੀ ਵਾਲੇ ਪੇਪਰ ਭਰੇ ਜਾਂਦੇ ਆ, ਤੁਸੀਂ ਉੱਥੋਂ ਪੇਪਰ ਭਰਾ ਸਕਦੇ ਹੋ। ਕਿਉਂਕਿ ਇਹ ਚੀਜ਼ਾਂ ਤੁਹਾਨੂੰ ਮੈਂ ਰਸਤੇ ਤਾਂ ਦੱਸ ਰਿਹਾ ਹਾਂ ਵੀ ਨਿਰਾਸ਼ ਨਾ ਹੋਵੇ। ਜੇਕਰ ਤੁਹਾਡਾ ਵੀਜ਼ਾ ਰਿਜੈਕਟ ਹੋ ਗਿਆ, ਵੀ ਮੇਰਾ ਸ਼ੈਂਗਨ ਵੀਜ਼ਾ ਰਿਜੈਕਟ ਹੋ ਗਿਆ, ਮੇਰਾ ਸਟੱਡੀ ਵੀਜ਼ਾ ਰਿਜੈਕਟ ਹੋ ਗਿਆ, ਮੇਰਾ ਵਰਕ ਪਰਮਿਟ ਰਿਜੈਕਟ ਹੋ ਗਿਆ, ਕਦੇ ਵੀ ਡੌਂਕੀ ਵਾਲੇ ਰਸਤੇ ਵਿੱਚ ਨਾ ਪਵੋ। ਕਿਉਂਕਿ ਬਹੁਤ ਸਾਰੇ ਵੀਰ ਮੈਨੂੰ ਫੋਨ ਲਾ ਕੇ ਪੁੱਛਦੇ ਨੇ ਕਿ ਭਾਜੀ ਅਸੀਂ ਡੌਂਕੀ ਲਾ ਲਈਏ, ਸਾਡੇ ਕੋਲ ਕੋਈ ਆਪਸ਼ਨ ਹੀ ਨਹੀਂ ਹੈਗੀ, ਸਾਡੇ ਪਾਸਪੋਰਟ 'ਤੇ ਸਟੈਂਪ ਲੱਗ ਗਈ ਆ। ਆਪਸ਼ਨਾਂ ਹੁੰਦੀਆਂ ਨੇ, ਤੁਸੀਂ ਸਿਰਫ ਇੱਕ ਗੌਰ ਕਰਨੀ ਚਾਹੀਦੀ ਆ। ਹਰ ਇੱਕ ਚੀਜ਼ ਦਾ ਹੱਲ ਹੁੰਦਾ। ਕਦੇ ਵੀ ਡੌਂਕੀ ਨਾ ਲਾਓ, ਕਿਉਂਕਿ ਡੌਂਕੀ ਲਾ ਕੇ ਤੁਸੀਂ ਆ ਤਾਂ ਜਾਓਗੇ ਯੂਰਪ ਦੇ ਵਿੱਚ, ਕਿਸੇ ਵੀ ਕੰਟਰੀ ਦੇ ਵਿੱਚ ਤੁਸੀਂ ਜਾ ਤਾਂ ਵੜੋਗੇ, ਪਰ ਤੁਹਾਨੂੰ ਪੇਪਰ ਬਣਾਉਣ ਦੇ ਵਿੱਚ ਅੱਗੇ ਫਿਰ ਪ੍ਰੋਬਲਮ ਆਊਗੀ ਤੁਹਾਡੇ ਫਿਊਚਰ ਦੇ ਵਿੱਚ, ਠੀਕ ਹੈ। 10-10, 15-15 ਸਾਲ ਫਿਰ ਲੱਗ ਜਾਂਦੇ ਨੇ ਕਿ ਪੇਪਰ ਬਣਾਉਣ ਦੇ ਉੱਪਰ, ਕੋਈ ਡਾਕੂਮੈਂਟ ਪੂਰੇ ਨਹੀਂ ਹੁੰਦੇ। ਕਿਤੇ ਤੁਹਾਡੇ ਪੇਪਰ ਜਿਹੜੇ ਹੈਗੇ 3, 4, 4, 5 ਸਾਲਾਂ ਦੇ ਵਿੱਚ ਬਣ ਜਾਂਦੇ ਆ। ਹਰ ਇੱਕ ਕੰਟਰੀ ਦੇ ਉੱਪਰ ਮੇਰੀ ਵੀਡੀਓ ਬਣਾਈ ਵੀ ਆ, ਸਪੇਨ ਦੇ ਉੱਪਰ, ਪੁਰਤਗਾਲ ਦੇ ਉੱਪਰ, ਇਟਲੀ ਦੇ ਉੱਪਰ, ਪੋਲੈਂਡ ਦੇ ਉੱਪਰ ਮੈਂ ਵੀਡੀਓ ਬਣਾਉਂਗਾ। ਮੈਂ ਹਰ ਵਾਰ ਕਹਿੰਦਾ ਆ, ਥੋੜ੍ਹੇ ਦਿਨਾਂ ਤੱਕ ਮੈਂ ਵੀਡੀਓ ਲੈ ਕੇ ਆਉਂਗਾ। ਫਰਾਂਸ 'ਤੇ ਵੀ ਵੀਡੀਓ ਬਣਾਈ ਵੀ ਆ। ਚੈਨਲ ਦੇ ਉੱਪਰ ਤੁਸੀਂ ਸਾਰੀਆਂ ਵੀਡੀਓ ਥੱਲੇ ਤੱਕ ਦੇਖ ਸਕਦੇ ਹੋ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਆਪਣੇ ਵਿਚਾਰ ਜ਼ਰੂਰ ਦਿਓ ਵੀ ਕਿੱਦਾਂ ਦੀ ਲੱਗੀ ਵੀਡੀਓ, ਅਤੇ ਆਪਣਾ ਸੁਝਾਅ ਜ਼ਰੂਰ ਦਿਓ ਕਿ ਕੋਈ ਕਮੀ ਪੇਸ਼ੀ ਲੱਗੀ ਆ ਜਾਂ ਕੋਈ ਰਹਿ ਗਿਆ ਕੋਈ ਵੀਜ਼ੇ ਦੀ ਜਿਹੜੀ ਆ ਕੈਟਾਗਰੀ, ਤਾਂ ਜ਼ਰੂਰ ਮੈਨੂੰ ਤੁਸੀਂ ਦੱਸਿਓ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਜਲਦੀ ਤੁਹਾਡੇ ਰੂਬਰੂ ਹੋਵਾਂਗੇ।